ਪੰਜਾਬ ਸਰਕਾਰ ਦੀ ਜਿਹੜੀ ਇਹ ਮੁਹਿੰਮ ਆ ਯੁੱਧ ਨਸ਼ਿਆਂ ਵਿਰੁੱਧ, ਉਸ 'ਚ ਸਾਨੂੰ ਉਸ ਵੇਲੇ ਬਹੁਤ ਵੱਡੀ ਸਫਲਤਾ ਹਾਸਲ ਹੋਈ ਹੈ, ਜਦੋਂ ਮਾਨਯੋਗ ਕਮਿਸ਼ਨਰ ਪੁਲਿਸ ਸ੍ਰੀ ਗੁਰਪ੍ਰੀਤ ਸਿੰਘ ਜੀ ਭੁੱਲਰ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਏਡੀਸੀਪੀ ਸਿਟੀ 1 ਸ਼੍ਰੀ ਵਿਸ਼ਾਲਜੀਤ ਸਿੰਘ ਦੇ ਰਹਿਨੁਮਾਈ ਹੇਠ ਸਾਡਾ ਥਾਣਾ ਡੀ ਡਿਵੀਜ਼ਨ ਦੇ ਇੰਸਪੈਕਟਰ ਸ਼ਮਿੰਦਰ ਸਿੰਘ ਐਸਐਚਓ ਤੇ ਐਸਆਈ ਦਰਸ਼ਨ ਕੁਮਾਰ, ਇਹਨਾਂ ਵੱਲੋਂ ਸਾਂਝੇ ਤੌਰ ਤੇ ਚਲਾਏ ਆਪਰੇਸ਼ਨ ਦੇ ਵਿੱਚ ਇੱਕ ਸ਼ਲਿੰਦਰ ਸ਼ਾਹ ਵਾਸੀ ਬਿਹਾਰ, ਹੁਣ ਇੱਥੇ ਰਹਿੰਦਾ ਝਬਾਲ ਰੋਡ, ਇਹਨੂੰ ਕਾਬੂ ਕਰਕੇ ਇਹਦੇ ਕੋਲੋਂ 4 ਕਿਲੋ ਜਿਹੜਾ ਗਾਂਜਾ ਜਿਹੜਾ ਉਹ ਰਿਕਵਰ ਕੀਤਾ ਗਿਆ। ਰਿਕਵਰ ਕਰਕੇ ਇਹਦੇ ਖਿਲਾਫ ਮੁਕੱਦਮਾ ਨੰਬਰ 48 ਮਿਤੀ 1/7/25 ਅੰਡਰ ਸੈਕਸ਼ਨ 20 61 85 ਐਨਡੀਪੀਐਸ ਜਿਹੜਾ ਥਾਣਾ ਡੀ ਡਿਵੀਜ਼ਨ ਦਰਜ ਕੀਤਾ ਗਿਆ। ਤੇ ਇਹਦੀ ਮੁੱਢਲੀ ਪੁੱਛਗਿੱਛ ਤੋਂ ਇਹ ਆਇਆ ਵੀ ਇਹ ਬਿਹਾਰ ਤੋਂ ਗਾਂਜਾ ਲੈ ਕੇ ਆਉਂਦਾ ਹੈ, ਲਿਆ ਕੇ ਇੱਥੇ ਵੇਚ ਦਿੰਦਾ ਹੈ ਤੇ ਫਿਰ ਵੇਚ ਕੇ ਫਿਰ ਬਿਹਾਰ ਚਲਾ ਜਾਂਦਾ ਤੇ ਲੈ ਕੇ ਆਉਂਦਾ ਹੈ। ਤੇ ਇਹਦਾ ਅਸੀਂ ਪੁਲਿਸ ਰਿਮਾਂਡ ਹਾਸਲ ਕਰ ਲਿਆ। ਪੁਲਿਸ ਰਿਮਾਂਡ ਹਾਸਲ ਕਰਨ ਤੋਂ ਬਾਅਦ ਇਹਦੀ ਪ੍ਰੋਪਰ ਇੰਟਰੋਗੇਸ਼ਨ ਹੋਊਗੀ ਤੇ ਜੇ ਤੋਂ ਅੱਗੇ ਵੀ ਤੋਂ ਸਾਨੂੰ ਕਾਫੀ ਰਿਕਵਰੀ ਹੋਣ ਦੀ ਜਿਹੜੀ ਆ ਆਸ ਹੈ।